ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਗਮਾਨਪੁਰ, ਤਹਿਸੀਲ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ। ਅੰਮ੍ਰਿਤਸਰ ਦੇ ਬਿਲਕੁਲ ਨਾਲ ਹੀ ਪਿੰਡ ਹੈ ਜਿਹੜਾ ਵੀਰ ਜੀ ਹੋਣਾਂ ਦਾ, ਬਿਲਕੁਲ ਸ਼ਹਿਰ ਦੇ ਨਾਲ ਹੀ ਆ ਜਿਹੜਾ। ਯਾਦਵਿੰਦਰ ਸਿੰਘ ਜੀ ਹੋਣਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਮੱਝਾਂ ਦਿਖਾਉਣੀਆਂ ਤੇ ਤਿੰਨੇ ਬਿਲਕੁਲ ਨਾਰਮਲ ਰੇਟ 'ਚ ਹੀ ਤੁਹਾਨੂੰ ਦਿਖਾਉਣੀਆਂ, ਤਿੰਨੇ ਸੂਈਆਂ ਸਵਾਈਆਂ ਵਾ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ ਵਧੀਆ, ਤੁਸੀਂ ਸੁਣਾਓ?
ਸਭ ਵਧੀਆ ਜੀ।
ਸਭ ਵਧੀਆ ਚਾਹੀਦਾ ਜੀ।
ਤੇ ਨਾਮ ਦੱਸ ਦਈਏ ਕਰੀ ਆਪਣਾ।
ਨਾਮ ਮੇਰਾ ਯਾਦਵਿੰਦਰ ਸਿੰਘ ਜੀ, ਪਿੰਡ ਗਮਾਨਪੁਰਾ, ਜ਼ਿਲ੍ਹਾ ਤੇ ਤਹਿਸੀਲ ਅੰਮ੍ਰਿਤਸਰ।
ਸ਼ਹਿਰ ਦੇ ਬਿਲਕੁਲ ਨਾਲ ਹੀ ਆ, ਹਨਾ?
ਬਿਲਕੁਲ ਜੀ।
ਇੱਥੋਂ ਖਾਲਸਾ ਕਾਲਜ ਵੀ ਲਾਗੇ ਆ, ਗੁਰੂ ਨਾਨਕ ਦੇਵ ਯੂਨੀਵਰਸਿਟੀ ਵੀ ਲਾਗੇ ਆ।
ਹਾਂਜੀ, ਛੇਹਰਟਾ ਸਾਹਿਬ ਗੁਰਦੁਆਰਾ ਵੀ।
ਛੇਹਰਟਾ ਸਾਹਿਬ ਗੁਰਦੁਆਰਾ ਵੀ ਲਾਗੇ ਆ। ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ 83600 99778, 97797 15671।
ਠੀਕ ਹੈ ਜੀ।
ਹਾਂਜੀ।
ਤੇ ਚਲੋ ਸ਼ੁਰੂਆਤ ਫਿਰ ਜਿਹੜੀ ਆ, ਥੋੜੇ ਦਿਨ ਹੋਏ ਮੱਝ ਸੂਈ ਨੂੰ, ਇੱਥੋਂ ਹੀ ਕਰ ਲਈਏ।
ਹਾਂਜੀ।
ਕਿੰਨੇ ਕੁ ਦਿਨ ਹੋਏ ਸੂਈ ਨੂੰ?
ਇਹਨੂੰ ਪੰਜਵਾਂ ਦਿਨ ਜੀ ਅੱਜ।
ਪੰਜਵਾਂ ਦਿਨ ਆ।
ਹਾਂਜੀ।
ਤੇ ਕਿੰਨਾ ਦੁੱਧ ਤਿਆਰ ਕਰ ਗਈ ਜੀ?
7 ਕਿਲੋ ਬੋਲਾ ਹੋਊਗਾ।
ਤਿਆਰ ਜਿਹੜਾ ਮੌਕੇ ਤੇ ਇਹ ਕਿੰਨਾ ਕੁ ਚਵਾਈ ਜਾਊ?
ਤਿਆਰ ਹੈ। 6 ਕਿਲੋ, ਇਹ 10 ਕਿਲੋ ਤੇ ਜਾਊਗੀ ਜਿਸ ਹਿਸਾਬ ਨਾਲ ਮੱਝ ਦੀ ਸਟਾਰਟਿੰਗ ਹੈ।
ਮਤਲਬ 9-10 ਦੇ ਲਾਗੇ ਚਵਾਈ ਜਾਊਗੀ।
9-10 ਦੇ ਲਾਗੇ ਬਿਲਕੁਲ ਚਵਾਈ ਜਾਊਗੀ।
ਤੇ ਬੱਚਾ ਕੀ ਆ ਗਿਆ ਮਗਰ ਇਹਦੇ?
ਮਗਰ ਕੱਟਾ ਹੀ ਜੀ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਬਾਕੀ ਜੇ ਟਾਈਮ ਵੀਡੀਓ ਬਣਾਉਣ ਦਾ ਬਿਲਕੁਲ ਸਵੇਰੋ ਸਵੇਰ ਦਾ ਵਾ, ਤੇ ਉਹਦੇ ਕਰਕੇ ਅਜੇ ਤੇ ਪੂਰੀਆਂ ਰੱਜੀਆਂ ਰੁੱਜੀਆਂ ਵੀ ਨਹੀਂ, ਅਜੇ ਬਾਹਰ ਆਪਾਂ ਦੇਖ ਸਕਦੇ ਜੇ ਉਤਰਾ ਹੀ ਨੇੜੇ ਹੀ ਆ। ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਦਾ। ਹਵਾਨੇ ਦੀ ਧੱਕ ਥੋੜੀ ਗਾਂਹ ਨੂੰ ਰੱਖਦੀ ਆ। ਆਹ ਦੇਖ ਸਕਦੇ ਗਾਂਹ ਨੂੰ ਹਵਾਨਾ ਜਿਹੜਾ ਇਹਦਾ। ਇੱਧਰ ਨਾ ਕਰੇ ਕਰੀ ਹਵਾਨਾ ਇਹਦਾ ਚੰਗੀ ਤਰ੍ਹਾਂ ਦਿਖਾ ਦਈਏ।
ਪੂਰੀ।
ਠੀਕ ਹੈ ਜੀ।
ਉਦਾਂ ਇਹ ਨਹੀਂ ਕੋਈ ਗੱਲਬਾਤ ਹੈ।
ਠੀਕ ਹੈ।
ਇਦਾਂ ਹੀ।
ਠੀਕ ਹੈ।
ਇਦਾਂ ਭਾਵੇਂ ਧਾਰਾਂ ਮਾਰ ਲਓ।
ਠੰਡੀ ਧੀਰੀ ਆ ਕਿ?
ਬਸ ਕੋਈ ਗੱਲਬਾਤ ਹੀ ਨਹੀਂ ਇਹੋ ਜੀ।
ਠੀਕ ਹੈ।
ਹਾਂਜੀ।
ਤੇ ਇੱਕ ਵਾਰੀ ਹਵਾਨਾ ਇਹਦਾ ਪਿੱਛੋਂ ਵੀ ਚੰਗੀ ਤਰ੍ਹਾਂ ਦੇਖ ਸਕਦੇ ਜੀ।
ਤੇ ਮੁੱਲ ਵੀਰ ਜੀ ਦੱਸੀਏ ਫਿਰ ਇਹਦਾ ਆਪਾਂ।
ਮੁੱਲ ਵੀਰ ਜੀ 50,000 ਜੀ ਦਾ।
50,000 ਹੈ।
ਹਾਂਜੀ।
ਕਰ ਦਈਏ ਵਿੱਚ ਛੋਟ ਛਾੜ ਜਾਂ ਅੱਜ ਹੀ ਕਰੀਏ?
ਕਰਾ ਲਓ ਜਿੰਨੇ ਕਰਾਉਣੀ, ਕਰ ਲਓ ਜੀ, ਅੱਜ ਹੀ ਕਰ ਲਓ ਜਿੰਨੇ ਚੰਗੀ ਲੱਗਦੀ।
ਕਰ ਦੋ ਆਪ ਹੀ।
45 ਦੀ ਦੇ ਦਈਏ।
45,000 ਦੀ ਕਿ ਛੋਟ ਕਰ ਦਈਏ ਵਿੱਚੋਂ ਹੋਰ?
ਹਾਂਜੀ, ਕਰਾ ਲਓ ਜੇ ਕਰਾਉਣੀ ਹੈ।
ਇੱਕੋ ਗੱਲ, ਯੈਸ ਨੋ?
ਹਾਂਜੀ ਹਾਂਜੀ, ਜੈਸ ਨੋ ਜੀ।
ਪੂਰੇ 45 ਦੀ।
ਚਲੋ ਵੀਰ ਜੀ 42 ਦੀ ਦੇ ਦਾਂਗੇ।
ਅੱਛਾ,
ਫਿਰ ਤਾਂ ਵੀਰ ਭਰਾ ਫੋਨ ਲਾ ਕੇ ਕਹਿੰਦੇ ਤੁਸੀਂ ਤੇ 42,000 ਮੁੱਲ ਕੀਤਾ ਸੀ, 35 ਲੈ ਲਓ, 36 ਲੈ ਲਓ, 38 ਲੈ ਲਓ। ਇਹ ਫਿਕਸ ਰੇਟ ਹੁੰਦੇ ਆਪਣੇ, ਇਹ ਚੋਂ 500 ਰੁਪਏ ਛੋਟ ਹੀ ਹੋਣੀ ਜੀ, 19 ਕੀ।
ਹਾਂਜੀ ਹਾਂਜੀ, ਠੀਕ ਆ। ਇਹ ਉਨੇ ਇੱਕੀ ਬਸ ਇੱਧਰ ਉੱਧਰ ਹੋਣਾ ਹੁੰਦਾ।
ਹਾਂਜੀ, ਇਹ ਛੋਟ ਹੀ ਹੋਣੀ ਕਿਉਂਕਿ 42,000 ਦੀ, 30,000, 35,000 ਦੀ ਮੱਝਾਂ ਉੱਦਾਂ ਵਿਕਦੀਆਂ ਤੇ 42 ਸੱਜਰ ਸੂਈ ਮੱਝ ਸਾਲ ਚੋਣੀ ਆ ਤੇ ਵਿਸਾਖੀ ਤੇ ਫੇਰ ਓਨੇ ਦੀ ਆ।
ਤੇ ਹਾਂਜੀ ਹਾਂਜੀ, ਤੇ ਸੱਜਰ ਸੂਈ ਆ। ਹਾਂਜੀ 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 ਹਾਂਜੀ।
ਹਾਂਜੀ,
ਤੇ ਹੁਣ ਇੱਕ ਆ ਵੀ ਜਿਹੜੀ ਬੱਚੇ ਵਾਲੀ ਆ, ਇਹਦੇ ਕੋਲ ਦੁੱਧ ਕਿੰਨਾ ਵੀਰ ਜੀ?
ਇਹਦੇ ਕੋਲ ਵੀਰ ਜੀ 7 ਕਿਲੋ ਦੁੱਧ ਹੈ, 6 ਕਿਲੋ ਦੀ ਗਰੰਟੀ ਆ।
ਇਹ ਥੋੜੀ ਉੱਚੇ ਬੱਚੇ ਦੀ ਆ ਹਨਾ?
ਉੱਚੇ ਬੱਚੇ ਦੀ ਹੈ ਤੇ 1.5 ਮਹੀਨੇ ਦੀ ਗਾਂ ਬਣੀ ਆ, ਪਰ ਅਸੀਂ ਚੈੱਕ ਨਹੀਂ ਕਰਾਈ, ਰਾਤੀ ਆਈ ਆਪਣੇ ਕੋਲ।
ਤੇ ਬੱਚਾ ਕੀ ਮਗਰ?
ਮਗਰ ਇਹਦੇ ਕੱਟੀ ਜੇ।
ਮਗਰ ਇਹਦੇ ਕੱਟੀ ਆ।
ਹਾਂਜੀ,
ਠੀਕ ਹੈ। ਤੇ ਮਿਲਦੀ ਦੋਵੇਂ ਟਾਈਮ ਕੱਟੀ ਤੇ ਆ।
ਕੱਟੀ ਦੇ ਅੱਧਾ ਭਾਲਾ ਪਾ ਲਓ, ਭਾਵੇਂ ਥਾਪੀ ਮਾਰ ਕੇ ਬਹਿ ਜਾਓ, ਲੱਤ ਨਹੀਂ ਪੁੱਟਦੀ ਮੱਝ।
ਬਾਕੀ ਜਦੋਂ ਇਹ ਤਾਜ਼ੀ ਸੂਈ ਹੋਣੀ ਨੇ ਤੇ ਦੁੱਧ ਚੰਗਾ ਕੱਢੇ।
ਬਹੁਤ ਚੰਗਾ 14-15 ਕਿਲੋ ਦੁੱਧ ਚੁਆਇਆ ਮੱਝ ਨੇ।
ਤੋਰੋ ਹਾਂ ਕਰੀ ਨਾ। ਬਾਕੀ ਭਾਰੇ ਪੱਲੇ 'ਚ ਆ ਜਿਹੜੀ। ਦੁੱਧ ਜਿਹੜਾ ਹੁਣ ਮੌਕੇ ਤੇ 6-7 ਕਿਲੋ ਜਿਹੜਾ ਕਹਿੰਦੇ ਕਿ ਹੈਗਾ।
ਖੁੱਲੇ ਲੈ ਵੀਰ ਜੀ,
ਬਾਕੀ ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਹੈ। ਹਾਂ, ਦੇਖ ਸਕਦੇ ਹਵਾਨਾ ਇਹਦਾ ਵੀ ਲਾਗੇ ਤੋਂ। ਤੇ ਥਣ ਥੁਣ ਵੀਰ ਜੀ ਓਕੇ ਤੇ ਸਾਰੇ?
ਬਿਲਕੁਲ ਓਕੇ ਆ ਜੀ।
ਅੱਛਾ, ਤੇ ਇਹਦਾ ਫਿਰ ਮੁੱਲ
ਹਾਂਜੀ, ਮੁੱਲ ਇਹਦਾ 55,000 ਜੀ।
ਕਰ ਦਈਏ ਵਿੱਚ ਕੁਛ ਮਾਨਤਾ ਨਾ?
ਕਰਾ ਲਓ ਜਿੰਨਾ ਕਰਾਉਣਾ ਭਾਜੀ,
ਆਪ ਹੀ ਕਰ ਦੋ।
52 ਦੇ ਦਈਏ।
ਹੋ ਇੱਕੋ ਗੱਲ, ਦੋ ਛੱਡ ਦਈਏ 50 ਚੋਂ।
ਹਾਂਜੀ, ਨਹੀਂ ਧੱਕਾ ਜਿਹਾ ਮੱਝ ਵੇਖੋ ਹਾਥੀ ਆ, 5-6 ਹਜ਼ਾਰ ਦੀ ਕੱਟੀ ਆ,
ਆ ਚਲੋ, ਮਗਰ ਆ ਕੱਟੀ ਆ ਜਿਹੜੀ ਇਹਦੀ,
ਲੋਹੀ ਕੱਟੀ ਆ।
ਆ ਦੇਖ ਸਕਦੇ ਜੀ। ਜਾਣਦੀ ਹੈ, ਕੁਛ ਨਹੀਂ ਹੁੰਦਾ।
ਹਰ ਵੀ ਭਾਈ ਤੁਸੀਂ ਤੇ ਧੱਕਾ ਹੀ ਕਰੀ ਜਾਂਦੇ ਜੀ।
ਚਲੋ ਕਿਸੇ ਵੀ ਨੇ ਚਾਹ ਪਾਣੀ ਵਾਲੇ ਨੇ ਖੜਨੀ ਆ।
ਬਹੁਤ ਚੰਗੀ ਮੱਝ ਆ ਭਾਜੀ, ਉਹਨੇ ਜਿੰਨੇ ਦਾ ਤੁਸੀਂ ਆਤਾ ਉਹਨੇ ਦਾ ਇਹਦਾ ਵਜਨ ਹੀ ਆ।
ਠੀਕ ਆ।
ਹਾਂਜੀ,
ਤੇ ਇਹ ਆ ਵੀ ਚਲੋ ਮਗਰ ਕੱਟੀ ਵੀ ਪਲੀ ਪਲੋਸੀ ਆ, ਕੋਈ ਕੱਟੀ ਵੀ ਪਾਲ ਲੂਗਾ।
ਕੱਟੀ ਪਲੇ। ਹਾਂਜੀ ਹਾਂਜੀ, ਬਹੁਤ ਚੰਗੀ ਝੋਟੀ ਆ।
ਠੀਕ ਹੈ ਜੀ।
ਠੀਕ ਹੈ,
ਤੇ ਹੁਣ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ, ਇਹ ਵੀ ਸੱਜਰ ਸੂਈ ਹੈ।
ਸੱਜਰ ਜੀ।
ਇਹਦੇ ਮਗਰ ਕੀ ਜੇ?
ਇਹਦੇ ਮਗਰ ਵੀ ਕੱਟਾ ਜੀ।
ਇਹਦੇ ਮਗਰ ਵੀ ਕੱਟਾ ਹੀ ਆ।
ਹਾਂਜੀ,
ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਇੱਕ ਮਿੰਟ ਭਾਜੀ, ਆਪਾਂ ਪ੍ਰਿੰਸ ਇੱਥੇ ਬੰਦਾ
ਕਿੰਨੇ ਦਿਨ ਹੋਏ ਸੂਈ ਨੂੰ?
ਇਹਨੂੰ ਵੀ ਜੀ 5-6 ਦਿਨ ਹੋ ਗਏ ਜੀ ਇਹਨੂੰ।
5-6 ਦਿਨ ਹੋ ਗਏ ਸੂਈ ਨੂੰ। ਤੇ ਬਾਕੀ ਕੱਦ ਕਾਠ ਪੱਖੋਂ ਇਹ ਵੀ ਚੰਗੀ ਹੈ।
ਦੁੱਧ ਵੀ ਮੱਝ ਕੋਲ ਚੰਗਾ ਜੀ।
ਬਾਕੀ ਥਣ ਵੀ ਚੰਗਾ ਦੂਰ ਦੂਰ ਲੱਗਾ ਵਾ। ਨਾ ਦੇਖ ਸਕਦੇ ਹਵਾਨੇ ਦਾ ਲੱਗ। ਇੱਕ ਵਾਰੀ ਫੇਰ ਤੋਰ ਦਿਓ ਉਧਰ ਨੂੰ। ਅੱਖਾਂ ਜਿਹੜੀਆਂ ਕਾਲੀਆਂ ਹੀ ਆ, ਕਿ ਇਹਦੀ ਰੋਸ਼ਨੀ ਪੈਣ ਕਰਕੇ ਹੋ ਜਾਂਦੀਆਂ ਉਹ ਜੀ। ਅੱਜ ਲੈ ਆ। ਹਾਂ, ਥਣ ਵੀ ਦੇਖ ਸਕਦੇ, ਚੰਗਾ ਦੂਰ ਦੂਰ ਜਿਹੜਾ ਥਣ ਲੱਗਾ ਇਹਦੇ ਵੀ, ਤੇ ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ। ਤੇ ਕਿੰਨਾ ਕੁ ਦੁੱਧ ਤਿਆਰ ਵੀਰ ਜੀ ਇਹਦੇ ਕੋਲ?
ਇਹਦੇ ਕੋਲ ਵੀਰ ਜੀ ਦੁੱਧ ਹੋਊਗਾ 10 ਕਿਲੋ ਦੇ ਲਾਗੇ ਬੰਨੇ, ਆਪਾਂ 8 ਕਿਲੋ ਹੀ ਕਹਿਣਾ।
ਅੱਛਾ।
ਕਿਉਂਕਿ ਬੱਚੇ ਨੂੰ, ਜੇ ਬੱਚੇ ਦਾ ਪਾ ਲਈਏ ਫਿਰ 10 ਕਿਲੋ ਆ ਸਟਾਰਟਿੰਗ ਹੀ, ਉਹਦਾ ਆਪਾਂ 8 ਕਿਲੋ ਦੀ ਗਰੰਟੀ ਦੇਵਾਂਗੇ।
ਅੱਛਾ। ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ 12-13 ਕਿਲੋ ਤੇ ਜਾਊਗੀ।
ਅੱਛਾ।
ਹਾਂਜੀ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਕਰਨ ਨੂੰ ਭਾਵੇਂ 70 ਕਰਾ ਲਓ, ਛੱਡ ਬੱਚਾ ਛੱਡ ਦੇ ਧਰਮਰਾਜ ਜੀ, 70 ਭਾਵੇਂ 75 ਕਰ ਲਓ।
ਅੱਛਾ।
ਹਾਂਜੀ, ਤੇ ਦੇ ਦੇਵਾਂਗੇ 68,000 ਦੀ।
ਅੱਛਾ, 68,000 ਦੀ।
ਹਾਂਜੀ, ਹਾਂਜੀ।
ਬਾਕੀ ਵਿੱਚੋਂ ਕਰ ਦੋ ਕੋਈ ਮਾਣ ਤਾਣ।
ਮਾਣ ਕਰਾ ਲਓ ਜਿੰਨਾ ਕਰਾਉਣਾ ਭਾਜੀ।
ਇਹ ਜੈਸ ਨੂੰ ਕਰ ਦੋ ਫਿਰ, ਐਵੇਂ ਸੌਦੇਬਾਜ਼ੀਆਂ 'ਚ ਕੀ ਪੈਣਾ ਵਾ।
ਤੁਸੀਂ ਦੱਸ ਦਿਓ 65 ਦੀ ਦੇ ਦਈਏ?
ਜਿਸ ਤਰ੍ਹਾਂ ਤੁਸੀਂ ਕਹਿੰਦੇ ਕਿ ਪੱਕਾ ਰੇਟ ਕਰਨਾ ਤੇ ਪੱਕਾ ਹੀ ਕਰ ਦੋ।
ਨਹੀਂ ਨਹੀਂ ਨਹੀਂ, ਪੱਕਾ ਹੀ ਕਰਨਾ ਵਾ। 65,000 ਦੀ ਦੇ ਦਈਏ?
65 ਦੀ ਨਾ ਦਈਏ, ਹੋਰ ਕਰ ਦਈਏ ਮਨ।
ਹਾਂਜੀ, 500 ਛੱਡ ਦਈਏ 65 ਚੋਂ?
ਪੰਜ ਨਹੀਂ ਨਹੀਂ, 500 ਨਾ ਛੱਡੀਏ,
ਹਾਂਜੀ, ਕਿੰਨੇ ਛੱਡਣੇ ਛੱਡ ਲਓ ਫਿਰ ਤੁਸੀਂ ਆਪ ਤੋਂ।
ਤਿੰਨ ਹੀ ਛੱਡੀਏ 65 ਚੋਂ, 62,000 ਦੀ ਦੇ ਦਈਏ।
62,000 ਦੀ, ਤੇ ਫਿਰ ਜੈਸ ਨੂੰ 62,000 ਦੀ ਹੋਣੀ ਜੀ।
ਠੀਕ ਆ, ਠੀਕ ਹੈ।
ਹਾਂਜੀ,
ਤੇ ਆਪੇ ਬਾਕੀ ਕੋਈ ਹਨਾ ਆਪਣੀ ਚਵਾਈ ਕਰਕੇ ਲੈ ਜੇ।
ਚਵਾਈ ਕਰਕੇ ਜਿੱਦਾਂ ਮਰਜ਼ੀ ਕੋਈ।
ਤੇ ਚਵਾ ਜਿਹੜਾ ਕਹਿੰਦੇ ਕਿ ਇਹਦਾ ਦਿਖਾ ਦਈਏ ਇੱਕ ਵਾਰੀ। ਆਹ ਦੇਖ ਸਕਦੇ ਥਣ ਇਹਦੇ ਲਾਗੇ ਤੋਂ ਦਿਖਾ ਦੋ ਵੀਰ ਜੀ ਚਵਾ ਫਿਰ ਇਹਦਾ।
ਬਾਗਲੇ ਥਾਂ ਦੇ ਵਿਖਾਓ।
ਠੀਕ ਹੈ ਜੀ। ਬਾਕੀ ਆਹ ਦੇਖ ਸਕਦੇ, ਇਸ ਤਰ੍ਹਾਂ ਇਹਨਾਂ ਦੀਆਂ ਅੱਖਾਂ ਦੇਖ ਸਕਦੇ ਆ, ਉਹ ਕਈ ਵਾਰੀ ਰੋਸ਼ਨੀ ਪੈਣ ਦੇ ਨਾਲ ਚਮਕ ਜਾਂਦੀਆਂ ਵਾ। ਤੇ ਬਾਕੀ ਇਹ ਆ ਵੀ ਇੱਥੋਂ ਕੋਈ ਤਸੱਲੀ ਕਰਕੇ ਹਨਾ ਤੁਹਾਡੇ ਘਰੋਂ ਚਵਾਈ ਕਰਕੇ।
ਥੋੜ੍ਹੇ ਵੀਰ ਜੀ ਚਵਾਈ ਕਰਕੇ ਤਸੱਲੀ ਕਰਕੇ ਖੜੇ, ਜਿਹੜਾ ਆਨਲਾਈਨ ਦਊਗਾ ਉਹ ਥਣਾਂ ਦੀ ਗਰੰਟੀ ਹੋਊਗੀ, ਦੁੱਧ ਦੀ ਗਰੰਟੀ ਹੋਊਗੀ।
ਹਾਂਜੀ, ਠੀਕ ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ,
ਬਾਕੀ ਇੱਥੋਂ ਹੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖੜੋ, ਆਪਣੀ ਗਰੰਟੀ ਤੇ ਪਸ਼ੂ ਲਿਆ ਕਰੋ ਜੀ।
ਤਸੱਲੀ ਕਰਕੇ ਖੜਨ, ਆਪਣੇ ਸਿਰਦਰਦੀ ਦੇ ਖੜਨ।